ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੇ ਵਲੋਗ ਸਾਰੀ ਸਵੇਰੇ ਸਵੇਰੇ ਸਾਢੇ ਦਸ ਵਜੇ ਭਾਈ, ਠੀਕ ਹੈ। ਬਸ ਉੱਠ ਖੜੇ ਆ ਹੁਣ, ਬੱਚੇ ਬੁੱਚੇ ਵੀ ਬਾਹਰ ਕੱਢਣ ਦੀ ਰਹੇ ਆ ਤੇ ਹੋਰ ਵੀ ਕੰਮ ਕੁੰਮ ਜੇ ਕਰਨੇ ਆ। ਤੇ ਚਲੋ ਦੇਖਦੇ ਹਾਂ, ਵੱਡੇ ਕਬੂਤਰ ਵੀ ਕੱਢਣ ਦੀ ਰਾਏ ਆ ਕੋਈ ਹਨਾ। ਜਿਵੇਂ ਉਹ ਦੋ ਤਾਂ ਕੱਲ੍ਹ ਹੀ ਕੱਢੇ ਸੀਗੇ, ਇੱਕ ਨਾਲ ਹੋਰ ਐਡ ਕਰਨ ਦੀ ਰਾਏ। ਜਿਹੜਾ ਦੂਸਰਾ ਵਾਲਾ ਤਾਂ ਨਹੀਂ ਦਿਖਾਇਆ ਸੀ ਤੁਹਾਨੂੰ ਤੇ ਬਗਲ ਟੂਸੇ ਵਾਲਾ ਚਿੱਟੀਆਂ ਵਾਲਾ, ਉਹਨੂੰ ਤਾਂ ਮੁਕਤਸਰ ਨੂੰ ਦੇਣਾ- ਦੇਣਾ ਸੀਗਾ ਉਹ। ਮੇਰੀ ਇੱਕ ਰਾਇ ਹੋ ਗਈ ਯਾਰ, ਮੈਂ ਕਿਹਾ ਵੀ ਉਹ ਦੋ ਬਾਜੀਆਂ ਤੋਂ ਉੱਡੇ ਹੀ ਜਾਣਾ ਤੇ ਅਗਲਾ ਸੀਨ ਫੇਰ ਨੂੰ ਉਡਾ ਲੈਂਦੇ ਆਪਾਂ, ਦੋ ਚਾਰ ਬਾਜੀਆਂ ਹੋਰ ਉੱਡੇ ਜਾਣਾ ਉਹਦੇ ਕੋਲੇ, ਪੰਜ ਛੇ ਬਾਜੀਆਂ ਵਾਲਾ ਬਣ ਜਾਣਾ ਆਪਣਾ ਉਹ। ਐਂ ਕਰਕੇ ਨਾ ਸੀਨ ਬਣਾਵਾਂਗੇ ਆਪਾਂ ਫਿਰ, ਨਵੇਂ ਨਵੇਂ ਬੱਚੇ ਬੁੱਚੇ ਕੱਢਾਂਗੇ ਬਾਹਰ ਤੇ ਦੇਖਦੇ ਹਾਂ ਫਿਰ ਕੀ ਬਣਦਾ ਬਾਬੇ। ਹਾਂਜੀ, ਤੇ ਬੱਚੇ ਬੁੱਚੇ ਕੱਢਤੇ ਜੀ ਬਾਹਰ, ਠੀਕ ਹੈ। ਦੋ ਵੱਡੇ ਕਬੂਤਰ ਛੱਡਤੇ, ਹਰਾ ਗੁਲਾਬੀ ਟੂਸਾ, ਹਰੀ ਬਿੱਠ, ਉਹ ਆ ਆਉਂਦੇ ਦੋਵੇਂ ਕਬੂਤਰ, ਠੀਕ ਹੈ। ਤੇ ਦੋ ਤਾਂ ਇਹ ਛੱਡਤੇ ਵੀਰੇ ਆਪਾਂ, ਤੇ ਦੋ ਬੱਚੇ ਕੱਢੇ ਸੀ ਬਾਹਰ। ਇੱਕ ਤਾਂ ਕੱਢਿਆ ਸੀ ਕੱਛ ਕਾਂਤ ਵਾਲਾ, ਇਹ ਤਾਂ ਫੰਗ ਵਾਲੇ ਝਾੜੀ ਬੈਠੇ ਨੂੰ ਤਾਂ ਅੰਦਰ ਹੀ ਕਰਦਾ। ਦੇਖੋ ਤਾਂ ਇਹ ਤੋਂ ਉੱਡਿਆ ਹੀ ਨਹੀਂ ਆਉਂਦਾ ਵਿਚਾਰੇ ਤੋਂ, ਇਹ ਤਾਂ ਬਾਹਲਾ ਜ਼ਿਆਦੇ ਬਣ ਕੇ ਕਲੀਆਂ ਚਾਰ ਚਾਰ ਹੀ ਰਹਿ ਗਈਆਂ ਪਾਸੇ ਵਾਲੀਆਂ। ਤੇ ਇੱਕ ਬੱਚਾ ਕੱਢਤਾ ਆਪਾਂ ਕੱਲੀ ਗੁਲਾਬੀ ਬਗਲ ਦਾ ਬਾਹਰ, ਕਾਲਾ ਚੀਨਾ ਜਮਾਂਦਰੂ ਆ ਜਾਂਦਾ, ਜਮਾਂਦਰੂ ਕਾਲੀਆਂ ਕਾਂਤਰਾਂ, ਕਾਲੀ ਟੌਰੀ, ਸੱਜੀ ਗੁਲਾਬੀ ਬਗਲ, ਠੀਕ ਹੈ। ਇੱਕ ਕੱਢਤਾ ਇਹ ਬਾਹਰ ਤੇ ਦੋ ਵੱਡੇ ਕਬੂਤਰ ਕੱਢਤੇ, ਬਾਕੀ ਆਹ ਕੱਢਤੇ ਛੋਟੇ ਬਾਹਰ ਜਿਹੜੇ ਕੱਢਦੇ ਹੁੰਦੇ ਆ, ਉਹ ਕੱਢਤੇ ਬਾਹਰ, ਠੀਕ ਹੈ ਜੀ। ਲਾਈਟਾਂ ਲੂਟਾਂ ਬੁਝਾ ਤੀਆਂ। ਤੇ ਮੇਰੀ ਰਾਏ ਨਾ ਯਾਰ ਆਹ ਬੱਚੇ ਨੂੰ ਯਾਰ ਅੰਦਰ ਕਰਕੇ, ਠੀਕ ਹੈ ਕਿ ਨਹੀਂ, ਇਹਨੂੰ ਕਰਕੇ ਅੰਦਰ ਤੇ ਇਹਦੀ ਥਾਂ ਤੇ ਇੱਕ ਅੱਧਾ ਬੱਚਾ ਹੋਰ ਕੱਢ ਦਈਏ ਆਪਾਂ। ਖੜ ਜਾ, ਵੇਖੀ ਥਾਂ ਤੇ ਕਿਹੜਾ ਕੱਢਣਾ, ਕੁਛ ਨਹੀਂ ਤਾਂ ਕੱਢ ਹੀ ਚੱਲ ਗਿਆ ਆਪੇ ਆਉਂਦੇ ਨੂੰ ਫਿਰਦੇ ਹੀ ਹੁਣ। ਹਾਂਜੀ, ਇਹ ਕੱਢ ਦਿੰਨੇ ਆ ਜੀ, ਟੌਰੀ, ਟੂਸਾ ਤੇ ਬਗਲ। ਹਾਂ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਖੰਡ ਮੇਰੀ, ਬਹਿ ਜਾ ਬਹਿ ਜਾ, ਕੋਈ ਚੱਕਰ ਨਹੀਂ। ਆਹ ਤਾਂ ਲੌਂਕੀ ਜਾਂਦਾ ਯਾਰ ਬਾਈ, ਇਹਨੂੰ ਤਾਂ ਅੰਦਰ ਹੀ ਕਰ ਦੇ, ਨਹੀਂ ਬਾਹਰ ਬੈਠਾ ਰਹਿਣ ਦਿੰਦੇ, ਕੁਛ ਨਹੀਂ ਹੁੰਦਾ, ਇੱਥੇ ਬੈਠਾ ਰਹਿਣਾ ਛਤਰੀ ਤੇ, ਦੂਜੀ ਨੇ ਆਪੇ ਉੱਡ ਜਾਣਾ ਤਾਂ ਹੁਣ। ਹਾਂਜੀ, ਚੌਦਾਂ ਬੱਚੇ ਤਾਂ ਇਹ ਬਾਹਰ ਹੈ, ਠੀਕ ਹੈ ਜੀ, ਚੌਦਾਂ ਬੱਚੇ ਇਹ ਬਾਹਰ ਹੈ ਤੇ ਦੋ ਵੱਡੇ ਕਬੂਤਰ ਉੱਡੇ ਫਿਰਦੇ ਆ ਤੇ ਇੱਕ ਬੱਚਾ ਉੱਡਿਆ ਫਿਰਦਾ ਤੇ ਦੋ ਬੱਚੇ ਛਤਰੀ ਤੇ ਬੈਠੇ ਆ, ਯਾਨੀ ਕਿ ਦੋ ਤਿੰਨ ਚਾਰ ਪੰਜ ਤੇ ਚੌਦਾਂ ਆਹ ਇੰਨੇ ਕਬੂਤਰ ਬਾਹਰ ਹੈ, ਠੀਕ ਆ, ਬਾਕੀ ਉਹ ਹੈ। ਹਾਂਜੀ, ਚੱਲੇ ਆ ਜੀ ਘਰ ਨੂੰ। ਆਏ ਸੀਗੇ ਭਾਈ ਪਿੰਡ ਲੰਬੀ, ਆ ਬਿੱਲੀ ਵਾਲਾ ਸਥਾਨ ਆ ਗਿਆ ਆਪਣਾ, ਯਾਦਗਾਰੀ ਸਥਾਨ। ਬਿੱਲੀ ਉਹਦੇ ਅੱਖ ਨੂੰ ਉਹ ਪਿਕ ਪਿਕ ਤੇ ਡ੍ਰੌਪ ਇੱਥੇ ਕੀਤੀ ਸੀ ਆਪਾਂ। ਚਲੋ ਚੱਲਦੇ ਆਂ ਘਰ, ਜਾ ਕੇ ਤਾਂ ਦੇਖਦੇ ਆ ਬੱਚੇ ਬੁੱਚੇ ਨਾਲੇ ਕਬੂਤਰ ਕਵਾਤਰ। ਫਿਰ ਅੱਜ ਖਰਾਕ ਖਰੂਕ ਲਿਆਉਣ ਦੀ ਰਾਏ ਆ ਤੇ ਖਰਾਕ ਖਰੂਕ ਲੈ ਆਵਾਂਗੇ, ਤੇ ਨਹੀਂ ਅੱਜ ਪਿਉਰੀ ਚ ਲਿਆਵਾਂਗੇ ਯਾਰ, ਖਰਾਕ ਕੱਲ ਨੂੰ ਲਿਆਵਾਂਗੇ। ਦੇਖਦੇ ਆਂ ਬਾਕੀ ਕੀ ਪਲਾਨ ਹੈ। ਕਰਾਂ ਘਰੇ ਤਾਂ ਚੱਲੀਏ। ਹਾਂਜੀ, ਆ ਗਏ ਜੀ ਘਰ ਵਾਪਸ। ਇੱਕ ਮਿੰਟ ਦੇ ਅੰਦਰ ਐਂਟਰ ਹੋਈਏ। ਆ ਗਈ ਗੰਦ ਪਾਈ ਜਾਂਦੇ ਓਏ। ਤਾਂ ਕਿੰਨੇ ਰਹਿ ਗਏ ਛਤਰੀ ਤੇ? ਤਿੰਨ ਤੇ ਤਿੰਨ, ਛੇ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਬੱਚੇ ਤਾਂ ਪੂਰੇ। ਚਲੋ ਆਈ ਕਰੀ ਜਾਂਦੇ ਹੋ। ਆਹ ਤਾਂ ਦੂਜੇ ਬਣੇ ਨੇ ਤੁਸੀਂ ਤਾਂ ਓਏ, ਕਿਹੜੇ ਹੁੰਦੇ ਆ ਟੋਲੀ ਵਾਲੇ? ਚਲੋ ਚਲੋ, ਗੋਲੇ ਤਾਂ ਸਾਰੇ ਫੰਗ ਫੂੰਗ ਟੁੱਟ ਗਏ ਵਿਚਾਰੇ ਦੇ, ਇਹ ਤਾਂ ਨਹੀਂ ਉੱਡਦਾ। ਬਾਕੀ ਬਸ ਬਹਿ ਗਈ ਛਤਰੀ ਦੇ ਮੇਰੇ ਹਿਸਾਬ ਨਾਲ ਜਿੰਨੇ ਡਾਏ ਸੀ ਨਾ ਅੱਜ। ਦੇਖੀਏ ਕੀ ਯਾਰ, ਘਰ ਦੇ ਹੈ ਨਹੀਂ ਘਰੇ। ਮੈਂ ਕਦੋਂ ਦਾ ਰੋਟੀਆਂ ਚੱਕੀ ਫਿਰਦਾ ਹੱਥ ਜਾਣਾ ਭੈਣ ਜਿਵੇਂ ਕੁੱਤੇ ਨੂੰ ਪਾਉਣੀਆਂ ਹੁੰਦੀਆਂ, ਤੇ ਦਹੀਂ ਨਹੀਂ ਤਿਆਰੀ ਕਿੱਥੇ ਆ ਯਾਰ ਬਾਈ ਯਾਰ। ਆ ਜਮਾਂ ਕਮਾਲ ਆ ਯਾਰ ਭੈਣ ਚੋ, ਹੁਣ ਕੀ ਕਰੇ ਬੰਦਾ। ਮਹਾਂ ਤਾਂ ਰੋਟੀ ਨੂੰ ਕੋਈ ਜੀ ਕਰਦਾ ਵੀ ਰੋਟੀ ਖਾ ਲਈਏ, ਹੁਣ ਦਹੀਂ ਹੈ ਨਹੀਂ ਸਾਰੇ ਘਰੀ, ਪਤਾ ਨਹੀਂ ਕਿੱਥੇ ਕਿੱਥੇ ਪਈ ਆ ਭੈਣ ਦੇ ਯਾਰ ਦੀ ਸਿੱਕ। ਸੌਰੀ ਯਾਰ, ਗਾਲਾਂ ਵਾਲੀਆਂ ਨਿਕਲ ਜਾਂਦੀਆਂ ਨਾ। ਇੱਕ ਅੱਜ ਕੰਮ ਬੜੇ ਕਰਨੇ ਸੀ, ਪਿਉਰੀ ਜਾਣਾ ਸੀ, ਖਰਾਕ ਲਿਆਉਣੀ ਸੀ, ਡਰਿੰਕਰ ਤੇ ਟਰੇਆਂ ਬਹੁਤ ਕੁਝ ਲਿਆਉਣਾ ਸੀਗਾ। ਹੈ ਚੋਬਰ ਸਕੂਲ ਜਾ ਵੜਿਆ। ਬਾਕੀ ਦੇਖਦੇ ਆ ਫਿਰ ਕੀ ਮਾਹੌਲ ਹੈ। ਜਾਂ ਤਾਂ ਹੁਣ ਟਾਈਮ ਨਾਲ ਬੱਚੇ ਬੁੱਚੇ ਅੰਦਰ ਕਰਕੇ ਨਾ ਤੇ ਦਾਣਾ ਪਾਣੀ ਪਾ ਕੇ ਫਿਰ ਚੱਲਦੇ ਆ। ਜਾਂ ਤਾਂ ਕੋਈ ਟਰੇਆਂ ਡਰਿੰਕਰ ਤਾਂ ਲੈ ਕੇ ਆ ਗਏ, ਜਾਂ ਕੱਲੀ ਖਰਾਕ ਲੈ ਕੇ, ਕੁਛ ਨਾ ਕੁਛ ਤਾਂ ਕਰੀਏ ਯਾਰ।
ਇਹ ਅੱਬਲ ਪੁੱਤ ਨਾ ਜੰਮਗੇ ਤੀਰ ਨਹੀਂ ਚੰਗੀ। ਇਹਨੂੰ ਕਰਦਾ ਇਹ ਆਪਾਂ ਨੂੰ ਡੇਗ ਲੈ ਲਿਓ, ਦੇਖ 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 ਲੈ
ਭੱਜ ਯੋ।
ਲੈ, ਹੁਣ ਵੀ ਰਾਜੂ, ਹੁਣ ਵੀ ਚੜ ਜੂਗਾ।
ਹੁਣ ਤਾਂ ਹਵਾ ਕਰਨ ਗਿਆ ਸੀ।
ਲੈ ਫੇਰ ਤੇ ਚੜ ਜੂਗਾ ਲੈ। ਉਹ ਭੈਣ ਦਾ ਯਾਰ ਲਬੜੋ ਲਬੜੋ ਲਬੜੀ ਹੁੰਨਾ ਤੂੰ ਸਾਡੇ ਕਬੂਤਰਾਂ ਨਾਲ, ਫਿਰ ਤੈਨੂੰ ਮੁੱਕੀਆਂ ਵੀ ਪੈਣਗੀਆਂ, ਤੈਨੂੰ ਦੱਸਤਾ ਮੈਂ। ਹੂੰ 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 ਹਾਂ ਪੂਰੀ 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 ਆ ਬਈ ਯਾਰ।
ਐ ਲੱਤ ਬੜੀ ਚੱਕਦਾ ਹੁੰਦਾ ਨਾ ਇਹ ਤਾਂ।
ਨਾ ਦੇਖੋ, ਇੱਕ ਤਾਂ ਆ ਕਬੂਤਰ ਚਿੱਟੀ ਕਾਲੀ ਵਾਲਾ, ਠੀਕ ਹੈ, ਤੇ ਇੱਕ ਆ ਕਬੂਤਰੀ, ਇਹ ਦੋਵੇਂ ਜੌਂਸ ਵਾਲਿਆਂ ਦੀ।
ਕੌਣ ਸੁਣਨ ਦੀ?
ਇਹ ਦੋਵੇਂ ਰੈਕਾਂ ਵਾਲੇ ਜਵਾਕ ਨੂੰ ਦੇ ਕੇ ਜਾਵਾਂਗੇ ਜਾਂਦੇ ਹੋਏ। ਸੁਖਜਿੰਦਰ ਕੋਲੇ ਜਾਣਾ ਆਪਾਂ। ਮੇਰੇ ਦੋਸਤੋ ਲੁੱਕ ਪੂਰੀ ਘੈਂਟ ਹੈ ਜੀ। ਆ ਗਏ ਲੰਬੀ ਜੀ, ਥੋੜਾ ਕੰਮ ਸੀਗਾ, ਲੰਬੀ ਆਇਆ ਮੈਂ ਕਿਹਾ ਜੀ ਥੋੜਾ ਕੰਮ ਸੀ ਕਿਸੇ ਫੋਟੋ ਸ਼ਾਪ ਵਾਲੇ ਦੇ। ਪਤੰਗ ਬੜੇ ਉੱਡ ਰਹੇ ਲੰਬੀ ਯਾਰ। ਹਾਂਜੀ, ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਠੀਕ ਹੈ, ਦਾਣਾ ਪਾਣੀ ਪਾਤਾ ਤੇ ਉਦੋਂ ਬਾਅਦ ਦਾਣਾ ਪਾਣੀ ਪਾ ਕੇ ਆਵੜੇ ਸੀਗੇ ਲੰਬੀ ਆਪਾਂ ਹਨਾ ਕੁਝ ਕੰਮ। ਹੁਣ ਘਰੇ ਆਏ ਆ, ਹੁਣ ਨਾਲੇ ਤਾਂ ਦੋ ਕਬੂਤਰ ਝਾਕਦੇ ਆ ਵੀਰੇ, ਠੀਕ ਹੈ, ਦੋ ਕਬੂਤਰ ਝਾਕਦੇ ਨਾਲ ਤਾਂ ਨਾਲੇ ਜਿਹੜੀ ਆ ਬਾਬੇ ਮੇਜਰ ਕੇ ਘਰੋਂ ਕੱਲ ਕਬੂਤਰ, ਇਹਦੇ ਪੱਲਾ ਪੁੱਲਾ ਵੇਖੀ ਕਿਵੇਂ ਆ ਓਏ?
ਪੱਲਾ ਤਾਂ ਬਹੁਤ ਘੈਂਟ।
ਦਿਖਾਈ ਪੱਲਾ ਤਾਂ ਸੋਹਣਾ ਹੈ। ਇਹ ਬਾਹਰ ਛੱਡ ਦੇ ਨੂੰ ਯਾਰ, ਕੁਛ ਨਹੀਂ ਹੁੰਦਾ। ਆਪਣਾ ਹਰੀ ਬੈਠਾ
ਉਹੀ ਛੱਡਾਂ ਕਿ ਉੱਲਾ ਲਾਵਾਂ?
ਉਹੀ ਛੱਡ ਦੇ, ਛਤਰੀ ਤੇ ਬਈ ਹੋਈ, ਛਤਰੀ ਤੇ ਬਈ ਉਹ ਲੈ ਕੀ ਫਾਇਦਾ, ਛਤਰੀ ਤੇ ਬਈ ਹੋਈ ਹੈ।
ਉੱਲਾ ਲਾਵਾਂ। ਓਏ ਗੋਲੀ ਇੱਕ ਕੀ ਓਏ ਫੜਿਆ
ਗੋਲੀ ਖੜੀ ਹੈ, ਗੋਲੀ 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 ਫੇਰ ਬਈ ਉਹਨੂੰ ਖੜਾਉਣੀ ਪਊਗੀ, ਫੇਰ ਸੱਟ ਲਾਂਗੇ ਉਹਨੂੰ ਕਾ ਪਾਰ ਨਹੀਂ ਕਈ ਹੈ।
ਜੇ ਫੜੀ ਹੋਈ ਨਾ ਉਹ ਖੜੀ ਉਹਦਾ ਏ।
ਉਹੀ ਮਰੀ ਤਰਪਾਲ ਭਾਲ ਦਾ ਗੋਲੇ ਦਿਨ ਛਿਪ ਗਿਆ ਹੁਣ, ਗੋਲੇ ਖਾਲੇ ਘਰਾਂ ਨੂੰ ਵੜ ਕੇ ਸਾਰੇ।
ਲੈ ਇਹਨੂੰ ਲੈ ਕੇ ਸਾਡੇ ਮੁੰਡੇ ਨੂੰ ਲੈ ਗਿਆ।
ਗੋਲੀ ਹੈ ਨਹੀਂ, ਇਹਨੂੰ ਛੱਡ ਦਿਓ। ਇੱਕ ਆਪਣਾ ਨਾ ਹਰੀ ਬੈਠਾ ਵਾਲਾ ਯਾਰ ਕੱਲ ਵੀ ਸਿੱਧਾ ਆ ਗਿਆ, ਅੱਜ ਵੀ ਸਿੱਧਾ ਆ ਗਿਆ, ਤੇ ਮੁੜ ਕੇ ਛਤਰੀਆਂ ਲਾ ਦਿੱਤੀਆਂ ਥੱਲੇ, ਮੁੜ ਕੇ ਉਹ ਸਾਹਮਣੇ ਕੋਠੀ ਦੇ ਪਾਸੇ ਬਹਿ ਗਿਆ ਹਰੀ ਬੈਠਾ ਵਾਲਾ, ਉਹ ਬੈਠਾ ਹੈ।
ਤੂੜੀ ਕੱਢ ਕੇ ਲਿਆ ਆਪਣੀ।
ਤੇ ਚਲੋ ਚੱਲਦੇ ਆ, ਨਾਲੇ ਪਾਵਰ ਬੈਂਕ ਚੱਕੀਏ, ਨਾਲੇ ਜੋੜੀ ਚੱਕ ਕੇ ਚੱਲੀਏ, ਰਹਿ ਕੇ ਮੁੰਡੇ ਨੂੰ ਫੜਾ ਚੱਲਾਂਗੇ ਰਾਹ 'ਚ, ਨਾਲੇ ਆਪਣਾ ਸੁਖਜਿੰਦਰ ਕੋਲੇ ਪਿਉਰੀ ਜਾ ਆਵਾਂਗੇ, ਨਾਲੇ ਗਿੱਦੜਬਾਹੇ ਜਾ ਆਵਾਂਗੇ। ਹਾਂਜੀ ਚੱਲੇ ਆ ਜੀ ਦੋਵੇਂ ਜਨੌਰ ਲੈ ਕੇ ਹਰ ਇੱਕ ਵਾਲੇ ਮੁੰਡੇ ਕੋ ਦੇਣੇ ਕੇ ਲਈ, ਠੀਕ ਹੈ। ਚਲੋ ਜੀ। ਹਾਂਜੀ ਆ ਲੈ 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 ਖੇਸ ਜਮਾ ਸੰਗ ਸ਼ਰਮ ਨਹੀਂ ਆਉਂਦੀ ਭਾਈ, ਸੰਗ ਸ਼ਰਮ ਕਾਹਦੀ ਠੰਡ ਚੰਗੇ ਕਬੂਤਰ ਮੁੰਡੇ ਕੋਲ ਰੈਕ ਵਾਲੇ ਕੋਲੇ ਵੇਖੋ ਫਿਰਦੇ ਉੱਡੇ ਅਜੇ ਤੱਕ ਵੀ। ਹੁਣ ਯਾਰ ਹੁਣ ਹੁਣ ਉਹਨੂੰ ਫੋਨ ਲਾਈਨਾ, ਕੰਜਰ ਦਾ ਫੋਨ ਨਹੀਂ ਚੱਕਦਾ ਯਾਰ। ਇੱਕ ਵਾਰੀ ਬੜਾ ਗਾਂਹ ਰੱਖ ਨੂਰੋ ਨੂਰਾ ਨਾ ਆ ਜਾ ਓਏ, ਆ ਜਾ ਭਰਾਵਾ।
ਫੋਰਕਾਸਟ ਤੋਂ ਆਵਾਜ਼ ਮਾਰੀ ਸੀ ਮੈਂ ਆਹ ਬੁਲਟ ਦੀ।
ਬੁਲਟ ਦੀ ਠੀਕ ਆ। ਹੋਰ ਕਿਵੇਂ ਆ ਓਏ? ਓਕੇ ਐ?
ਡੀਐਸਪੀ ਤੋਂ ਵਧੀਆ ਵਧੀਆ, ਤੁਸੀਂ
ਹੈਲੋ ਸੈੱਟ ਆ। ਕਬੂਤਰ ਫੜ ਬਾਈ ਹੁਣੇ ਪਹਿਲਾਂ ਤਾਂ। ਆ ਕਬੂਤਰੀ ਐ ਤੇ ਆਹ ਕਬੂਤਰ ਹੈ ਵੀਰੇ,
ਠੀਕ ਹੈ, ਠੀਕ
ਆਪਣਾ ਆ ਗਿਆ ਓਏ ਬਗਲ ਟੂ ਸਟੋਰੀ ਵਾਲਾ।
ਠੀਕ ਹੈ।
ਠੀਕ ਹੈ ਜੀ।
ਇਹਦਾ ਤਾਂ ਨਹੀਂ ਸਾਨੂੰ ਪਤਾ, ਹੁਣ ਦੇਖਣ ਤਾਂ ਲੱਗਦੀ ਚੰਗੀ, ਤੈਨੂੰ ਹੀ ਪਤਾ ਕਬੂਤਰੀ ਦੱਸਦੀ ਐ, ਪਰ ਆਹ ਕਬੂਤਰ ਦੀ ਮੈਂ ਆਖਣਾ ਵੀ ਆਹ ਕਬੂਤਰ ਤੇਰੇ ਕੋਲੇ
ਹਾਂ, ਸੌ ਪਰਸੈਂਟ ਚੰਗਾ।
ਆ ਗਿਆ ਆ ਗਿਆ।
ਇਹ ਨਾ ਜਰਮਨ ਛੀਫੜਾ ਹੈ, ਜਰਮਨ ਛੀਫੜਾ ਨਾ। ਆਹ ਕਬੂਤਰ ਤੇਰੇ ਕੋਲੇ ਇਹੋ ਜਿਹਾ ਕਬੂਤਰ ਆਹ ਵੀ ਆਹ ਨਸਲ ਬਣਾ ਸਕਦਾ ਕਬੂਤਰ, ਆ ਕੱਲਾ ਕਬੂਤਰ ਨਸਲ ਤੋਰ ਸਕਦਾ,
ਠੀਕ ਹੈ, ਠੀਕ ਹੈ, ਠੀਕ ਹੈ।
ਆਪਣਾ ਓਏ ਬਗਲ ਟੂ ਸਟੋਰੀ ਵਾਲਾ।
ਕਿਉਂਕਿ ਪੱਲੇ ਪੁੱਲੇ ਵੇਖ ਕੇ ਨਾ ਕਬੂਤਰ ਦੇ ਕੈਂਚੀ ਕੂੰਚੀ ਵੇਖ ਬਣਦੀ ਭਾਣ।
ਆ ਵੀ ਤੈਨੂੰ ਦਿਖਾਵਾਂ।
ਕਬੂਤਰ ਬੜੀ ਚੀਜ਼ ਆ ਯਾਰ, ਤਗੜੀ ਆ ਯਾਰ, ਕਿਆ ਬਾਤਾਂ ਕਬੂਤਰ ਐ।
ਉੱਤਰ ਕੇ ਖਾ।
ਉੱਤਰ ਕੇ ਦਿਖਾ ਪੱਲਾ ਵੇਖ ਪਹਿਲਾਂ ਕਬੂਤਰ ਦਾ ਯਾਰ ਤੂੰ, ਭਾਵੇਂ ਮੋਟਰਸਾਈਕਲ ਦੀ ਟੈਂਕੀ ਏਡਾ ਪੱਲਾ ਏ, ਪੱਟ ਜਿੱਡਾ ਪੱਲਾ ਚੋਬਰ ਦੇ ਏਡਾ।
ਹਾਂ ਹਾਂ ਹਾਂ।
ਐ ਤੇਰੀ ਕੂਹਣੀ ਕਰੀ ਐ ਕਰਕੇ, ਆ ਦੇਖ ਆ ਦੇਖ ਖੋਲ ਕੇ ਐਂ ਕੋ
ਐਡਾ
ਓਏ ਆ ਇਹ ਵੀ ਐਡਾ ਹੀ ਆ ਓਏ।
ਐਂ ਵੀ ਏਡਾ ਊਂ ਪੱਲਾ ਪੱਲਾ ਲਾ ਐਂ ਕਰਕੇ ਖੋਲ ਕੇ। ਹਾਂ ਖੜ ਜਾ, ਇੱਧਰ ਕਰ ਮੇਚਾ ਲੈ ਵੇਖ ਇਹਦੀ ਬਾਂਹ ਏਡਾ ਪੱਲਾ ਜਵਾਕ ਦੀ ਏਡਾ ਕਬੂਤਰ ਦਾ।
ਮੇਚਾ ਮੇਚਾ ਦੇਖ
ਵੇਖੋ ਕਬੂਤਰ ਵਿਖਾ ਦੇ ਕਰੀ ਹੋਰ ਆ ਸੱਚੀ ਚੌੜਨਾ ਚੌੜ ਆ ਕਬੂਤਰ ਤਾਂ ਸਾਂਭ ਕੇ ਰੱਖੀ।
ਬਾਹਲਾ ਚੰਗਾ ਬਾਈ।
ਆ ਕਬੂਤਰ ਤਾਂ ਐਸਾ ਕਬੂਤਰ ਹੈ ਵੀ ਇਹ ਨਸਲ ਤੋਰ ਸਕਦਾ ਕਬੂਤਰ, ਕੀ ਪਤਾ ਯਾਰ ਕਿਹੜੇ ਘਰੋਂ ਆਇਆ ਹੋਊਗਾ ਏਡਾ ਚੰਗਾ, ਆਪਦਾ ਟੈਂਕੀ ਕੀ ਪਤਾ
ਹਾਂ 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 ਹਾਂ। ਹੂੰ ਹੂੰ
ਪੁਰਾਣਾ ਕਬੂਤਰ ਆ ਨਾਲ ਇਹ ਕੋਈ ਨਾ ਤਾਂ ਇਹ ਪਿਛਲੇ ਸਾਲ ਦਾ ਨਾ ਪਿਛਲੇ ਪਿਛਲੇ।
ਪੁਰਾਣਾ ਕਬੂਤਰ ਹੈ, ਉਦੋਂ ਪਹਿਲਾਂ ਪੁਲਾਂ ਦਾ ਕਬੂਤਰ ਹੈ ਇਹ।
ਉਹ ਵੀ ਬੈਠੀ ਹੈ ਤੇਰੀ ਜਿਹੜੀ ਤੇਰੇ ਤੋਂ ਉਹ ਲੈ ਕੇ ਆਈ ਉਹ।
ਉਹ ਉਹ ਪੁਆਂ ਦੀ ਐਂ ਕਰੀ ਓਏ, ਚਲੋ ਆਈਨ ਨੂੰ ਐਂ ਲਾ ਦੀ ਵੇਖੀ ਆਊਗੀ।
ਹਾਂ, ਆਂਡਾ ਲਾਈ ਬੈਠੀ ਹੈ ਉਹ। ਆਈਂ ਲਾ ਦੂੰ ਇਹਨਾਂ ਨੂੰ।
ਆਪਣੀ
ਨਹੀਂ ਐਂ ਕਰੀ ਖੁੱਡੇ ਛੱਡ ਦੇ, ਜੀ ਨਾ ਲੱਗਣਾ ਆਪੇ ਲੱਗ ਜੂ।
ਆਪਣੀ ਹਾਂ, ਆਪਣੀ ਹੈ।
ਆਪਣੇ
ਆ ਰੰਗ ਜਮਾ ਸਾਵਾਂ ਹੀ ਲੱਗਾ ਇਹਦੇ, ਮੈਂ ਕਿਤੇ ਆਪਣਾ ਹੀ ਆ ਗਿਆ। ਆ ਦੇਖੀ, ਆ ਦੇਖੀ, ਦੇਖੀ ਬਾਈ।
ਬਗਲ ਟੂਸੇ ਟੋਰੀ ਵਾਲਾ ਇਹ ਮੁੰਡਾ ਰੰਗ ਵੇਖ ਕੇ ਹੀ ਲਾਉਂਦਾ ਮੈਨੂੰ ਲੱਗਦਾ ਆਪਾਂ ਨੂੰ ਇਹ ਹੈ। ਆ ਦੇਖ, ਚੱਲ ਫੜ ਲਾ ਮੁੰਡਿਆ। ਓਕੇ ਜੀ। ਤੇ ਅੱਧੀ ਰਾਤ ਨੂੰ ਆ ਗਈ ਗਿੱਦੜਬਾਹਾ, ਕਿੱਧਰ ਜਾਣਾ ਆਪਾਂ? ਹਾਏ ਵੇਖ ਵੇਖ ਵੇਖ, ਅੱਧੀ ਰਾਤ ਨੂੰ ਆਏ ਗਿੱਦੜਬਾਹਾ, ਸਾਡੇ ਜਿੰਨਾ ਹੈ ਕੋਈ ਸਿੱਧਰਾ ਬੰਦਾ।
ਤੇ ਮੈਨੂੰ ਲੱਗ ਜੂਗਾ।
ਹਾਂਜੀ ਤੇ ਚੱਲਦੇ ਆ ਜੀ ਘਰੇ, ਸ਼ਾਪ ਹੀ ਬੰਦ ਆ ਬਈ ਹਨਾ। ਵੇਲੇ ਦੇ ਕੰਮ ਕਵੇਲੇ ਦੇ ਟੱਕਰਾਂ, ਕਿਸੇ ਸਿਆਣੇ ਨੇ ਐਵੇਂ ਹੀ ਕਹਿ, ਹਾਂ ਉਹੀ ਕਹਿਦਾ। ਚਲੋ ਕੋਈ ਗੱਲ ਨਹੀਂ, ਵੇਖ ਕੇ ਗੇੜੀ ਗੂੜੀ ਲਾ ਕੇ ਮਾੜਾ ਮੋਟਾ ਸ਼ਹਿਰ ਮਾਹੌਲ ਵੇਖ ਕੇ ਡਾਂਗਾ ਡੂੰਗਾ ਖਾ ਕੇ ਘਰੇ ਚੱਲਦੇ ਆਪਾਂ।
ਉਹੀ ਟੱਕ ਮਾਰਦਾ। ਓਏ ਸੇਠੀ ਕੋਲ ਨੂੰ ਚਲ ਗਏ।
ਹੈਂ ਸੇਠੀ ਬੰਦ ਹੁੰਦਾ ਵੇਲੇ, ਬੇਫਿਕਰ ਹੋ ਜਾ, ਉਹ ਤਾਂ ਟਾਈਮ ਵਾਲੀ ਬੰਦ ਕਰ ਜਾਂਦਾ ਹੁੰਦਾ ਹੈਗਾ। ਵੇਖੀਓ ਕਿਤੇ ਕਰਿਆੜ ਦੇ ਵਿੱਚ ਛੰਡਣ ਕਿਤੇ ਕੁੱਟਣੇ ਪਏ ਜਾਣ। ਹਾਂਜੀ ਆਇਨਾ ਨਾ ਕਿਆ ਕਰ ਦੋ, ਢੰਗ ਦੀ ਸਹੁਰਿਆਂ ਸਹੁਰਿਆਂ ਲਾਓ। ਹਾਂ ਬੁੜੀ ਮਾਂ। ਚਲੋ ਬਈ ਚੌੜ ਕਰਦੇ ਆ ਬਈ। ਅਸੀਂ ਜਾਣਾ ਸੀਗਾ ਸੁਖਜਿੰਦਰ ਕੋਲੇ, ਠੀਕ ਆ, ਰਹਿ ਗਿਓ। ਅਸੀਂ ਹੱਥ ਨੂੰ ਗਏ ਸੀਗਾ ਗਿੱਦੜੇ ਵਿੱਚ ਚੱਲੇ ਆਈਏ, ਠੀਕ ਹੈ। ਅਸੀਂ ਜਾਵੜੇ ਗਿੱਦੜਬਾਹਾ, ਗਿੱਦੜਬਾਹੇ ਉਹ ਦੁਕਾਨ ਨਹੀਂ ਖੁੱਲੀ ਸੀਗੀ ਉਹਦੀ, ਉਹ ਆਪਣਾ ਕਿਹੜਾ ਉਹ ਸਮਾਨ ਵਾਲਾ ਕਬੂਤਰ ਵਾਲਾ। ਤੇ ਉੱਥੋਂ ਭਾਈ ਅਸੀਂ ਖਿੱਚਦਾ ਇਧਰੋਂ ਲਾਲ ਬਾਈ, ਲਾਲ ਵਾਂਗੂ ਹੁਣ ਬੀਦੂ ਵਾਲੀ, ਹੁਣੇ ਤੋਂ ਬਾਦਲ ਜਾਵਾਂਗੇ, ਕੋਈ ਖਾ ਪੀ ਕੇ ਆਵਾਂਗੇ, ਠੀਕ ਹੈ ਕਿ ਨਹੀਂ।
ਅੱਜ ਦੀ ਘੜੀ ਦਿਮਾਗ ਹਿੱਲਿਆ,
ਕੁੱਲ ਮਿਲਾ ਕੇ ਅੱਜ ਦੀ ਘੜੀ ਇੱਕ ਦਿਮਾਗ ਹਿੱਲਿਆ, ਉਹੀ ਗੇੜੇ ਲਾਉਂਦੇ ਫਿਰਦੇ, ਠੀਕ ਹੈ। ਤੇਲ ਮਚਾ ਗਏ ਆ ਉਤੋਂ ਖੇਸ ਖੂਸ ਜਮੀ ਨਹੀਂ ਲੈਤੇ ਇਸ ਤਾਂ, ਖੇਸ ਤਾਂ ਸਾਡੇ ਲੈਤੇ ਨਹੀਂ, ਠੰਡ ਤੁਹਾਨੂੰ ਲੱਗਦੀ ਨਹੀਂ।
ਠੰਡ 'ਚ ਮਰਦੇ ਫਿਰਦੇ ਆ।
ਨਾ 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 ਠੰਡ ਨਹੀਂ ਲੱਗਦੀ ਸਾਨੂੰ, ਠੀਕ ਹੈ। ਚੱਲਦੇ ਆ ਘਰੇ, ਉਹ ਘਰੇ ਕਿੱਥੇ ਤਾਂ ਬਾਦਲ ਚੱਲਦੇ ਆ। ਹਾਂਜੀ ਪੰਨਾ ਲਾਲ ਦਾ ਬਰਗਰ ਜੀ ਖਵਾ ਦੇ ਮੈਂ ਚੋਬਰ ਨੂੰ, ਪੰਨਾ ਲਾਲ ਦਾ ਵਿਚਾਰੇ ਨੂੰ ਬਹੁਤ ਦਿਨ ਹੋਏ ਖਵਾਇਆ ਨਹੀਂਗਾ ਬਰਗਰ। ਹਾਂਜੀ ਮੇਰੇ ਦੋਸਤੋ ਆ ਗਏ ਜੀ ਘਰੇ। ਪਹਿਲੇ ਨੰਬਰ ਤੇ ਤਾਂ ਛੱਡੀਏ ਲਾਈਟਾਂ ਲੂਟਾਂ ਭਾਈ ਐਂ ਕਰਕੇ, ਫੇਰ ਛੱਡ ਗਏ ਲਿਓ ਪੁਰਾਣੀ, ਲਿਓ ਪੁਰਾਣੀ ਆ ਲਿਓ, ਆ ਜਾ ਬੇਬੀ, ਆ ਜਾ ਮੇਰੇ ਬੱਚੇ। ਹਾਂ ਸੱਚ ਵੀ ਇੱਕ ਹੋਰ ਸੀਨ ਦੱਸਾਂ ਤੁਹਾਨੂੰ ਹਨਾ ਮੈਂ।
ਮੈਨੂੰ ਫੋਨ ਆਇਆ ਕਿਸੇ ਦਾ, ਮਿੱਤਰ ਦਾ ਬਾਹਰੋਂ, ਮੇਬੀ ਆਸਟ੍ਰੇਲੀਆ ਤੋਂ ਆਇਆ ਸ਼ਾਇਦ ਫੋਨ। ਤਾਂ ਆਪਣਾ ਸੱਜ ਭਰਾ ਕੋਈ ਪਹਿਲੇ ਵਾਰੀ ਆਏ ਸੀ ਮੈਨੂੰ, ਚਲੋ ਭਰਾ ਯਾਰ ਮਿੱਤਰ ਹੀ ਕਵਾਂਗੇ ਆਪਾਂ, ਕੋਈ ਗੱਲ ਨਹੀਂ। ਤੇ ਮੈਨੂੰ ਕਹਿੰਦਾ ਵੀਰੇ ਜਿਹੜੇ ਟੈਂਕੀ ਤੋਂ ਕਬੂਤਰ ਫੜ ਕੇ ਲਿਆਂਦਾ ਵੀ ਸੇਲ ਕਰਨੇ ਆ ਉਹ। ਮੈਂ ਕਿਹਾ, ਉਹਨੇ ਵੀਡੀਓ ਦੇਖੀ ਉਹਨੇ ਕਬੂਤਰਾਂ ਦੀ ਆਪਣੇ ਦੀ। ਮੈਂ ਕਿਹਾ ਬਈ ਨਹੀਂ, ਮੈਂ ਕਿਹਾ ਹੈ ਨਾ। ਕਹਿੰਦਾ ਵੀਰੇ ਮੈਂ ਬਾਹਰ ਹੈ ਕਹਿੰਦਾ ਇਸ ਟਾਈਮ, ਉਹ ਕਹਿੰਦਾ ਆਪਣੇ ਵੀ ਘਰੇ ਪਿੰਡ ਕਬੂਤਰ ਰੱਖੇ ਹੋਏ ਹੈਗੇ, ਕਹਿੰਦਾ ਵੀ ਉਹ ਕਬੂਤਰ ਸੇਲ ਕਰਦਾ ਆਪਣੇ ਬੰਦੇ ਆ ਕੇ ਲੈ ਜਾਣਗੇ, ਵੀ ਦੱਸ ਵੀ ਪੈਸਿਆਂ ਦੇ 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 ਆਪਾਂ ਨੂੰ, ਹਨਾ, ਚਿੱਟੀ ਕਾਲੇ ਵਾਲਾ ਕਬੂਤਰ ਦੇ ਦੇ ਕਹਿੰਦਾ। ਮੈਂ ਕਿਹਾ ਵੀ ਨਹੀਂ, ਮੈਂ ਨਾ ਮੰਨ ਕੇ ਚੱਲੋ ਵੀ ਆਪਾਂ ਹੁਣ ਮੇਰੀ ਗੱਲ ਸੁਣੋ, ਜੇ ਆਪਾਂ ਉਹੋ ਜਿਹੇ ਬੰਦੇ ਹੋ ਗਏ ਸੇਲ ਪਰਚੇਜ਼ ਵਾਲੇ, ਹਨਾ, ਪਹਿਲੀ ਗੱਲ ਤਾਂ ਆਪਣਾ ਕਬੂਤਰ ਨਹੀਂ ਆਪਾਂ ਟੈਂਕੀ ਤੋਂ ਫੜ ਕੇ ਲਿਆਂਦਾ। ਦੂਜੀ ਗੱਲ ਆਪਾਂ ਨੂੰ ਤੁਹਾਨੂੰ ਪਤਾ ਪੰਜ ਪੰਜ ਦਸ ਹਜ਼ਾਰ ਰੁਪਏ ਮਿਲ ਜਾਂਦੇ ਉਹ ਕਬੂਤਰ, ਕਬੂਤਰ ਬਹੁਤ ਚੰਗਾ ਸੀਗਾ ਉਹ। ਹੁਣ ਮੈਂ ਐਵੇਂ ਰੈਕਾਂ ਵਾਲੇ ਜਵਾਕ ਤੋਂ ਚੱਕ ਲਿਆਉਂਦਾ ਜਾ ਕੇ ਵੀ ਬਈ ਦੇ, ਤੇ ਗਾਂਹ ਲੈ ਕੇ ਆਪਾਂ ਵੇਚ ਦਿੰਦੇ, ਫੇਰ ਉਹ ਫੁੱਦੂ ਗੱਲਾਂ ਹੋ ਜਾਂਦੀਆਂ ਨਾ। ਮੈਂ ਕਿਹਾ ਨਹੀਂ ਵੀਰੇ, ਮੈਂ ਕਿਹਾ ਆਪਾਂ ਨੂੰ ਪੈਸਿਆਂ ਤੱਕ ਕੋਈ ਮਤਲਬ ਨਹੀਂ, ਮੈਂ ਕਿਹਾ ਉਹ ਤਾਂ ਮੈਂ ਜਵਾਕਾਂ ਨੂੰ ਦੇ ਦੇ ਕਬੂਤਰ। ਉਹ ਹੈਰਾਨ, ਕਹਿੰਦਾ ਯਾਰ ਜਵਾਕਾਂ ਨੂੰ ਦੇ ਤੇ ਸੱਚੀ? ਮੈਂ ਕਿਹਾ ਹੋਰ, ਸਾਡੇ ਸਾਹਮਣੇ ਇੱਕ ਤਾਂ ਉਹਨੂੰ ਦੇਤਾ ਬੰਬੀਹੇ ਵਾਲੇ ਨੂੰ, ਤੇ ਇੱਕ ਅੱਜ ਘਰੇ ਫੜਾ ਕੇ ਆਏ ਆ ਰੈਕਾਂ ਵਾਲੇ ਸ਼ੋਰ ਦੇ ਜਾ ਕੇ ਆਪਾਂ, ਹਨਾ। ਆਪਾਂ ਨੂੰ ਯਾਰ ਤੁਹਾਨੂੰ ਪਤਾ ਹਨਾ ਵੀ ਪੈਸਿਆਂ ਤੱਕ ਕੋਈ ਵੀ ਆਪਾਂ ਨੂੰ ਮੋਹ ਪ੍ਰੇਮ ਹੈ ਨਹੀਂਗਾ, ਹਨਾ। ਆਪਣਾ ਇਹ ਹੁੰਦਾ ਯਾਰ ਲਿਹਾਜ਼ ਤਾਲੁਕ ਬਣੀ ਰਵੇ ਬਸ ਆਪਣੀ, ਪੈਸੇ ਨਹੀਂ ਮੈਟਰ ਕਰਦੇ, ਠੀਕ ਹੈ ਕਿ ਨਹੀਂ? ਮੇਨ ਆਪਾਂ ਨੂੰ ਲਿਹਾਜ਼ ਤਾਲੁਕ ਦਾ ਵੀ ਲਿਹਾਜ਼ ਤਾਲੁਕ ਬਣੀ ਰਵੇ, ਪੈਸਿਆਂ ਦਾ ਕੋਈ ਚੱਕਰ ਨਹੀਂ। ਬਾਕੀ ਜਵਾਕਾਂ ਨੂੰ ਦਿੱਤੇ ਚੰਗੇ ਆ ਪੈਸਿਆਂ ਨਾਲੋਂ, ਮੁੱਲ ਨਾ ਕਿਸੇ ਨੂੰ ਦਿਓ, ਨਾ ਤਾਂ ਮੁੱਲ ਲਿਆਂਦੇ ਅੱਜ ਤੱਕ ਤੇ ਨਾ ਮੁੱਲ ਦੇਣੇ ਆ ਕਿਸੇ ਨੂੰ, ਠੀਕ ਹੈ। ਤਾਂ ਕਰਕੇ ਯਾਰ ਮੈਨੂੰ ਐਂ ਲੱਗਦਾ ਯਾਰ ਬਾਬੇ ਉਹ ਹਰੀ ਬਿੱਠ ਵਾਲਾ ਕਬੂਤਰ ਕਿੱਧਰ ਗਿਆ ਯਾਰ? ਭੈ ਚੋ ਯਾਰ ਯਾਬੀ ਪੈ ਗਿਆ ਤਾਂ ਬਾਬੇ ਓਏ। ਬਈ ਦੇਖ ਕੇ ਆਪਣਾ ਕਬੂਤਰ ਕਿੱਥੇ ਐ? ਹਰੀ ਬਿੱਠ ਵਾਲਾ ਕਬੂਤਰ ਮੈਨੂੰ ਤਾਂ ਘਰੇ ਹੀ ਨਹੀਂ ਆਇਆ ਯਾਰ। ਚਲੋ ਛੱਡੋ, ਮੈਂ ਕਿਹਾ ਤੁਹਾਨੂੰ ਦੱਸ ਗਈ ਇਹ ਗੱਲ ਹਨਾ ਵੀ ਉਹ ਚੀਜ਼ ਆਪਾਂ ਮੰਨ ਕੇ ਚੱਲ ਆਪਾਂ ਵੇਚਣੇ ਹੁਣ ਤਾਂ ਮੁੱਲ ਵੇਚਦਿਆ ਕਰ ਗਏ ਲੋਕਾਂ ਨੂੰ, ਪਰ ਨਹੀਂ ਆਪਣਾ ਇਹ ਕੰਮ ਹੈ ਨਹੀਂਗਾ ਯਾਰ ਹਨਾ, ਫਰੀ ਦਿੱਤੇ ਚੰਗੇ ਆ ਮੁੱਲ ਦੇਣ ਨਾਲੋਂ ਤਾਂ। ਚਲੋ ਬਾਕੀ ਮੈਂ ਆਪਣੇ ਹਰੀ ਬਿੱਠ ਵਾਲਾ ਕਬੂਤਰ ਦੇਖਾਂ ਕਿੱਥੇ ਆ ਯਾਰ। ਆ ਕਬੂਤਰੀ ਤਾਂ ਛਤਰੀ ਤੇ ਬੈਠੇ ਉਹਨਾਂ ਦਾ ਕਬੂਤਰ ਹੈ ਨਹੀਂਗਾ। ਨੋ ਬ్రో, ਕਬੂਤਰ ਹੈ ਹੀ ਨਹੀਂ ਆਪਣਾ ਹਰੀ ਬਿੱਠ ਵਾਲਾ। ਇਹ ਤਾਂ ਕੱਲੀ ਕਬੂਤਰੀ ਛਤਰੀ ਤੇ ਬੈਠੇ, ਕਬੂਤਰ ਪਤਾ ਹੀ ਨਹੀਂ ਕਿੱਥੇ ਆ। ਉਹ ਕੋਠੀ ਹੇਠ ਤੇ ਬੈਠਣਾ, ਆਪੇ ਤੜਕੇ ਆਇਓ ਯਾਰ। ਯਾਰ ਕਿ ਚੰਗਾ ਭਲਾ ਸਿੱਧਾ ਬਹਿੰਦਾ ਸੀਗਾ, ਉਹੀ ਪਾਸੇ ਬਹਿ ਗਿਆ, ਗਲਦਾ ਮਰਦਾ ਭੈ ਚਗਲ। ਛੱਡੋ ਯਾਰ ਕੋਈ ਗੱਲ। ਹਾਂਜੀ ਹੁਣ ਚੱਲਦੇ ਆਂ ਘਰੇ, ਰੋਟੀ ਰੋਟੀ ਖਾ ਕੇ ਆਉਣੇ ਆ। ਤੇ ਬਾਕੀ ਭਾਈ ਸਾਹਿਬ ਆ ਇੱਕ ਠੱਲ ਰਹਿ ਗਈ ਆਪਣੇ ਕੋਲੇ ਹਨਾ, ਬੱਚੇ ਆ ਚਾਰ, ਠੱਲ ਇੱਕ ਹੈ, ਹੁਣ ਇੱਕ ਪਾਉਣ ਨੂੰ ਵੀ ਨਹੀਂ ਜੀ ਕੀਤਾ। ਚਲੋ ਕੋਈ ਨਾ, ਆ ਜਾਣੀ ਆ ਫਿਰ ਉਦੋਂ ਪਾ ਪੂ ਦੇਵਾਂਗੇ, ਪਹਿਲਾਂ ਲੋਕ ਲੂਕ ਵਾਲੀਆਂ ਪਾ ਦਿਆਂਗੇ, ਹੋਰ ਕੀ ਹੈ ਫਿਰ ਹੈਨਾ। ਬਾਕੀ ਠੀਕ ਹੈ ਬਸ, ਓਕੇ ਰਿਪੋਰਟਾਂ। ਬਾਕੀ ਚੱਲਦੇ ਆਂ ਰੋਟੀ ਰੂਟੀ ਖਾ ਕੇ ਆਉਣੇ ਆ। ਉਹ ਸੱਚ ਹਾਂ ਬਈ, ਉਹ ਬਾਬੇ ਮੇਜਰ ਵਾਲੀ ਕਬੂਤਰੀ ਵੀ ਉੱਡ ਗਈ ਸੀ ਵੀਰੇ, ਉਹ ਹਰੇ ਜਿਹੇ ਰੰਗ ਵਾਲੀ, ਉਹ ਵੀ ਉਦੋਂ ਤਾਂ ਬੈਠੀ ਸੀ, ਉਦੋਂ ਬਾਅਦ ਰਾਤ ਨੂੰ ਉੱਡ ਗਈ ਲਾਈਟ ਜਗਦੀ ਚ। ਤੇ ਹਰੀ ਬੈਠ ਵਾਲਾ ਵੀ ਬਾਹਰ ਹੈ ਤੇ ਕਬੂਤਰੀ ਦੋਵੇਂ ਹੀ ਬਾਹਰ ਆ ਬਈ ਆਪਣੇ। ਤੜਕੇ ਵੇਖੋ ਹੁਣ ਘਰੇ ਮੁੜਦੇ ਆ ਕਿ ਨਹੀਂ ਉਹ, ਠੀਕ ਹੈ। ਹਾਂਜੀ ਮੇਰੇ ਵੀਰੋ, ਸੌਂ ਜੀ ਜੀ, ਬਹੁਤ ਟਾਈਮ ਹੋ ਗਿਆ, ਅੱਜ ਤਾਂ ਗੇਮ ਗੂਮ ਵੀ ਨਹੀਂ ਖੇਡੀ, ਟਾਈਮ ਵੀ ਹਜੇ ਬਾਰਾਂ ਵਜੇ, ਬਾਰਾਂ ਸਾਢੇ ਬਾਰਾਂ ਹੋਏ ਆ।
ਪਰ ਅੱਜ ਐਂ ਲੱਗਦਾ ਵੀ ਨੀਂਦ ਆ ਜੂਗੀ ਹਨਾ। ਅੰਦਰਲੀ ਉਹ ਵੀ ਇਕੱਠਾ ਹੋ ਜਾਂਦਾ ਪਾਸੇ ਪਿਆ। ਕੋਈ ਨੀ, ਇਹਨੂੰ ਵੀ ਚੱਕ ਕੇ ਨਾਲ ਪਾਉਣੇ ਆ ਇੱਥੇ ਕੰਬਲ 'ਚ। ਤੇ ਹਾਂ ਸੱਚ ਵੀਰੇ, ਇੱਕ ਕਬੂਤਰ ਆਪਣੀ ਕੋਠੀ ਤੇ ਬੈਠਾ, ਉਹ ਮੈਨੂੰ ਹੁਣ ਆਏ ਨਹੀਂ ਪਤਾ ਵੀ ਉਹ ਕਬੂਤਰੀ ਬਾਬੇ ਮੇਜਰ ਵਾਲੀ ਹੈ ਕਿ ਆਪਣਾ ਹਰੀ ਬੈਠਾ। ਕੋਠੀ ਆਪਣੀ ਤੇ ਤਾਹਾਂ ਬੈਠਾ ਟੈਂਕੀ ਤੇ, ਪਹੁੰਚ ਮੇਰੀ ਵੀ ਨਹੀਂ ਪਈ ਤਾਂ ਚੜ੍ਹਨ ਦੀ ਹਨਾ। ਮੈਂ ਵੀ ਥੱਲੋਂ ਹੀ ਵੇਖ ਕੇ ਮੁੜਿਆ, ਮੈਂ ਕਿਹਾ ਆਪੇ ਜਿਹੜਾ ਹੋਇਆ ਉੱਡ ਕੇ ਘਰੇ ਆ ਜਾਣਾ ਦੋਵਾਂ ਚੋਂ, ਠੀਕ ਆ। ਬਾਕੀ ਬਸ ਡਨ ਹੈ ਸਾਰਾ ਕੰਮ, ਪੈਂਦੇ ਆ ਹੁਣ ਹਨਾ। Okay, bye bye, good night ਸਾਰੇ ਨੂੰ।